Paris Olympic ਦੇ ਵਿੱਚ ਸ਼ੂਟਿੰਗ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਣ ਵਾਲੀ ਹਰਿਆਣਾ ਦੀ shooter manu bhaker ਨੇ ਆਪਣੇ ਕਾਮਯਾਬੀ ਦੇ ਪਿੱਛੇ ਸ਼੍ਰੀਮਦ ਭਾਗਵਤ ਗੀਤਾ ਨੂੰ ਦੱਸਿਆ ਹੈ। Manu bhaker ਨੇ 10 ਮੀਟਰ ਸ਼ੂਟਿੰਗ ਦੇ ਵਿੱਚ ਮੈਡਲ ਜਿੱਤ ਲਿਆ ਹੈ। ਐਸਾ ਕਰਨ ਵਾਲੀ ਉਹ ਦੇਸ਼ ਦੀ ਪਹਿਲੀ ਮਹਿਲਾ ਖਿਡਾਰੀ ਬਣੀ ਹੈ। ਇਹੀ ਨਹੀਂ, ਪੈਰਿਸ ਓਲੰਪਿਕ ਦੇ ਵਿੱਚ ਪਹਿਲਾ ਮੈਡਲ ਵੀ ਉਹਨਾਂ ਨੇ ਹੀ ਦਿਵਾਇਆ ਸੀ। ਮੈਡਲ ਜਿੱਤਣ ਦੇ ਬਾਅਦ manu bhaker ਨੇ ਕਿਹਾ ਹੈ ਕਿ ਮੈਂ ਗੀਤਾ ਬਹੁਤ ਪੜ੍ਹਦੀ ਹਾਂ। ਉਸ ਵਕਤ ਮੇਰੇ ਦਿਮਾਗ ਦੇ ਵਿੱਚ ਸਿਰਫ ਇਹੀ ਚੱਲ ਰਿਹਾ ਸੀ ਕਿ ਸਿਰਫ ਉਹ ਕਰੋ ਜੋ ਤੁਹਾਨੂੰ ਕਰਨਾ ਹੈ, ਆਪਣਾ ਸਰਵਸ਼੍ਰੇਸ਼ਠ ਕਰੋ ਅਤੇ ਬਾਕੀ ਸਭ ਕੁਝ ਛੱਡ ਦਿਓ। ਤੁਸੀਂ ਡੈਸਟੀਨੀ ਨੂੰ ਕੰਟਰੋਲ ਨਹੀਂ ਕਰ ਸਕਦੇ ਕਿ ਇਸ ਦਾ ਕੀ ਪਰਿਣਾਮ ਹੋਵੇਗਾ। ਮਨੂ ਨੇ ਅੱਗੇ ਕਿਹਾ ਕਿ ਗੀਤਾ ਦੇ ਵਿੱਚ ਕ੍ਰਿਸ਼ਨ ਨੇ ਅਰਜੁਨ ਨੂੰ ਕਿਹਾ ਕਿ ਆਪਣੇ ਲਕਸ਼ਯ ਤੇ ਧਿਆਨ ਦਿਓ, ਨਾ ਕਿ ਇਸ ਕਰਮ ਦੇ ਪਰਿਣਾਮ ਤੇ ਦਿਵੋ। ਉਸ ਵਕਤ ਮੇਰੇ ਦਿਮਾਗ ਦੇ ਵਿੱਚ ਇਹੀ ਚੱਲ ਰਿਹਾ ਸੀ ਕਿ ਸਿਰਫ ਆਪਣਾ ਕੰਮ ਕਰੋ, ਬਾਕੀ ਸਭ ਕੁਝ ਭੁੱਲ ਜਾਓ। Manu bhaker ਨੇ ਕਿਹਾ ਕਿ ਉਹ ਰੋਜ਼ਾਨਾ ਗੀਤਾ ਦੇ ਸ਼ਲੋਕ ਪੜ੍ਹਦੀ ਹੈ। ਗੀਤਾ ਦੇ ਨਾਲ ਹੀ ਉਸ ਨੂੰ ਅੱਗੇ ਵਧਣ ਅਤੇ ਕਰਮ ਕਰਨ ਦੀ ਪ੍ਰੇਰਣਾ ਪ੍ਰਾਪਤ ਹੋਈ। ਮਨੂ ਨੇ ਦੱਸਿਆ ਕਿ ਇਸ ਮੁਕਾਮ ਤੇ ਪਹੁੰਚਣ ਦੇ ਲਈ ਕਾਫੀ ਮਿਹਨਤ ਕੀਤੀ, ਹਾਲਾਂਕਿ ਬ੍ਰੌਂਜ਼ ਮੈਡਲ ਹੈ, ਮਗਰ ਮੈਂ ਇਸ ਤੋਂ ਖੁਸ਼ ਹਾਂ ਕਿਉਂਕਿ ਓਲੰਪਿਕ ਦੇ ਬਾਅਦ ਇਹ ਮੇਰੇ ਲਈ ਵੱਡੀ ਲੜਾਈ ਸੀ, ਤਾਂ ਮੈਂ ਇਸ ਪੂਰੀ ਐਨਰਜੀ ਦੇ ਨਾਲ ਇਸ ਗੇਮ ਨੂੰ ਖੇਡਿਆ ਹੈ। ਮਨੂ ਨੇ ਓਲੰਪਿਕ ਦੇ ਵਿੱਚ ਹੋਰ ਮੈਡਲ ਦੀ ਉਮੀਦ ਜਤਾਈ ਹੈ। ਅੱਜ Manu 10 metre air pistol mixed event ਦਾ ਮੈਚ ਖੇਡਣਗੇ। ਇੱਥੇ ਉਹਨਾਂ ਦੇ ਪਾਰਟਨਰ ਸਰਬਜੋਤ ਹੋਣਗੇ। ਦੋਨੋਂ DAV college ਦੇ ਸਟੂਡੈਂਟ ਹਨ ਅਤੇ ਇਸ ਦਾ ਫਾਈਨਲ ਮੰਗਲਵਾਰ ਨੂੰ ਹੋਵੇਗਾ। 2 ਅਗਸਤ ਨੂੰ ਮਨੂ ਦਾ ਤੀਜਾ ਮੈਚ ਹੈ। ਉਹ 25 ਮੀਟਰ ਪਿਸਟਲ ਇਵੈਂਟ ਦੇ ਕੁਆਲੀਫਿਕੇਸ਼ਨ ਦੇ ਵਿੱਚ ਹਿੱਸਾ ਲੈਣਗੇ। 3 ਅਗਸਤ ਨੂੰ ਇਸ ਦਾ ਫਾਈਨਲ ਖੇਡਿਆ ਜਾਣਾ ਹੈ। Manu bhaker ਹਰਿਆਣਾ ਦੇ ਝੱਜਰ ਦੀ ਰਹਿਣ ਵਾਲੀ ਹੈ। 12 ਸਾਲ ਬਾਅਦ manu bhaker ਨੇ ਭਾਰਤ ਨੂੰ ਸ਼ੂਟਿੰਗ ਦੇ ਵਿੱਚ ਪਦਕ ਦਿਵਾਇਆ ਹੈ। ਭਾਰਤ ਨੇ ਐਥੈਂਸ 2004 ਤੋਂ ਲੰਡਨ 2012 ਓਲੰਪਿਕ ਦੇ ਵਿੱਚ ਲਗਾਤਾਰ ਹੁਣ ਤੱਕ 3 ਮੈਡਲ ਜਿੱਤੇ ਹਨ। ਹਾਲਾਂਕਿ ਇਸ ਦੇ ਅਗਲੇ ਦੋ ਓਲੰਪਿਕ ਦੇ ਵਿੱਚ ਸ਼ੂਟਿੰਗ ਦੇ ਵਿੱਚ ਭਾਰਤ ਨੂੰ ਕੁਝ ਨਹੀਂ ਮਿਲਿਆ। 2004 ਦੇ ਵਿੱਚ ਐਥੈਂਸ ਓਲੰਪਿਕ ਦੇ ਵਿੱਚ ਰਾਜਾਵਰਧਨ ਸਿੰਘ ਰਾਠੌਰ ਨੇ ਪੁਰਸ਼ਾਂ ਦੇ ਡਬਲ ਟ੍ਰੈਪ ਦੇ ਵਿੱਚ ਸਿਲਵਰ ਮੈਡਲ ਜਿੱਤਿਆ ਸੀ। 2008 ਦੇ ਬੀਜਿੰਗ ਓਲੰਪਿਕ ਦੇ ਵਿੱਚ ਅਭਿਨਵ ਬਿੰਦਰਾ ਨੇ 10 ਮੀਟਰ ਏਅਰ ਰਾਈਫਲ ਦੇ ਵਿੱਚ ਸੋਨ ਤਗਮਾ ਜਿੱਤਿਆ ਸੀ। ਲੰਡਨ ਓਲੰਪਿਕ ਦੇ ਵਿੱਚ ਗਗਨ ਨਾਰੰਗ ਨੇ ਪੁਰਸ਼ਾਂ ਦੀ 10 ਮੀਟਰ ਏਅਰ ਰਾਈਫਲ ਦੇ ਵਿੱਚ ਸਿਲਵਰ ਅਤੇ ਵਿਜੇ ਕੁਮਾਰ ਨੇ ਪੁਰਸ਼ਾਂ ਦੀ 25 ਮੀਟਰ ਰੈਪਿਡ ਫਾਇਰ ਪਿਸਟਲ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਸੀ। ਤਾਂ ਹਰਿਆਣਾ ਦੀ ਇਸ ਲਾਡਲੀ manu bhaker ਨੇ ਜਿਸ ਤਰੀਕੇ ਦੇ ਨਾਲ ਓਲੰਪਿਕ ਦੇ ਵਿੱਚ ਮੱਲਾਂ ਮਾਰੀਆਂ ਨੇ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਵੀ ਮਨੂ ਨਾਲ ਫੋਨ ਕਾਲ ਤੇ ਗੱਲ ਕੀਤੀ ਹੈ ਅਤੇ ਉਹਨਾਂ ਨੇ, ਪ੍ਰਧਾਨ ਮੰਤਰੀ ਨੇ manu bhaker ਨੂੰ ਉਹਨਾਂ ਦੀ ਉਪਲਬਧੀ ਤੇ ਵਧਾਈ ਦਿੱਤੀ ਹੈ।
sachkahoon ਪਰਿਵਾਰ ਵੀ ਓਲੰਪਿਕ ਦੇ ਵਿੱਚ ਜਿਸ ਤਰੀਕੇ ਦੇ ਨਾਲ manu bhaker ਨੇ ਉਪਲਬਧੀਆਂ ਦੇ ਝੰਡੇ ਗੱਡੇ ਹਨ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹੈ, ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੰਦਾ ਹੈ ਅਤੇ ਕਾਮਨਾ ਕਰਦਾ ਹੈ ਕਿ ਅੱਗੇ ਵੀ ਓਲੰਪਿਕ ਦੇ ਵਿੱਚ ਉਹ ਸੋਨ ਤਗਮਾ ਜਿੱਤਣ। ਇਹ ਰਿਪੋਰਟ ਸਾਡੇ ਦਰਸ਼ਕਾਂ ਨੂੰ ਕਿਵੇਂ ਲੱਗੀ, manu bhaker ਦੀ ਉਪਲਬਧੀ ਨੂੰ ਲੋਕ ਕਿਵੇਂ ਦੇਖਦੇ ਹਨ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰੋ।